ਹਾਂਜੀ, ਆਪਾਂ ਚੱਲੇ ਸੀ ਮਾਘੀ ਦੇ ਮੇਲੇ ਤੇ ਮੁਕਤਸਰ ਸਾਹਿਬ ਸ੍ਰੀ। ਆਪਣਾ ਮੇਲਾ, ਅੱਧਾ ਮੇਲਾ ਦਾ ਬੰਦਾ ਆਹੀ ਲਈ ਫਿਰਦਾ। ਆ ਗਏ ਬੰਦੇ ਆਪਣੇ ਇੱਕ ਬੌਸ ਵੀ ਗੱਡੀ ਕੱਢ ਲਿਆ ਆਪਣਾ। ਗੋਪੀ ਘਰੋਂ ਨਾ ਬੰਦੇ ਵੱਧ ਗਏ ਸੀ ਆਪਣੇ, ਗੱਡੀ ਚੇਂਜ ਕੀਤੀ, ਚਹਿਲ ਨਹੀਂ ਲੋਟ ਆਉਂਦਾ ਸੀ ਆਪਣਾ ਸਾਈਡ। ਗੱਡੀ ਛੋਟੀ ਆਪਾਂ ਐਨ ਆਰ I ਵੀਰਾਂ ਤੇ ਇਹਦੀ ਵੱਡੀ ਗੱਡੀ ਲਈ ਹੁਣ। ਚਲੋ ਵੀ।
ਉਹਨੇ ਲੋਟ ਨਹੀਂ ਸੀ ਆਉਣਾ, ਉਹਨਾਂ ਨੇ ਵੀ ਜਾਗਣਾ ਸੀ।
ਨਹੀਂ ਨਹੀਂ, ਮੈਂ ਤੁਹਾਨੂੰ ਤੁਹਾਨੂੰ ਕਿਹਾ।
ਆ ਬੈਠਾ ਚਹਿਲ ਆਪਣਾ, ਮੇਲਾ ਦਾ ਚਹਿਲ ਹੀ ਆ।
ਸਹੀ ਹੈ ਨਾ ਇਦਾਂ ਆਪ ਸਾਈ ਬਹੁਤ ਥੱਲੇ ਬੈਲਟ ਜੀ। ਫਰੈਸ਼ ਗੱਡੀ, ਫਰੈਸ਼ ਗੱਡੀ ਜੋ ਹੈਗੀ।
ਉਹ ਡਰਾਮਾ
ਹੈ ਅੱਜ ਸਪੈਸ਼ਲ ਢੋਡੇ ਵਾਸਤੇ ਦੁਕਾਨ ਆ।
ਨਹੀਂ, ਮੇਰੇ ਚਾਹ ਚੁੱਪਿਆ ਹੋ ਯਾਰ।
ਰਾਇਲ ਢੋਡਾ ਸਵੀਟਸ।
ਹਾਂ, ਢੋਡੇ ਦਾ ਖਾਣਗੇ ਭਲਾ।
ਟੋਡਾ ਮਸ਼ਹੂਰ ਆ ਇੱਥੋਂ ਦਾ।
ਪੀਂਦੇ ਕਰਾਂਗੇ।
ਕਮਾੜੇ ਹੁੰਦੇ ਆ ਬਿਮਾਰੀ
ਕੋਟਕਪੂਰੇ ਦਾ ਆ।
ਆ ਅਗਲਾ ਜਾ ਕੇ ਜੁੜ ਜਾਂਦੀ ਹੈ ਸੱਤ।
ਆ ਇਹ ਬੰਦ ਪਿਆ ਦਰਵਾਜ਼ਾ।
ਬੰਦ ਪਿਆ ਦਰਵਾਜ਼ਾ।
ਇਹ ਆ ਦੇ ਫਾਟਕ ਕੋਟ ਕਪੂਰੇ ਦਾ।
ਹਾਂ, ਹੁਣ ਤਾਂ ਪੁਲ ਬਣ ਗਿਆ, ਅੱਗੇ ਬੰਦ ਹੀ ਰਹਿੰਦਾ ਸੀ।
ਪੁਲ ਬਣ ਗਿਆ ਹੁਣ ਤਾਂ।
ਪੱਕਾ ਹੀ। ਹੁਣ ਵੀ ਉਹ ਜੇ ਜਾਣਾ ਪਰੇ ਨੂੰ ਆਪਾਂ ਲੰਘਦੇ ਨਾ ਬਾਈ
ਇੱਕ ਆ ਗਈ।
ਜੇ ਥੱਲੇ ਦੀ ਲੰਘਣਾ ਬਹੁਤ।
ਸ਼ਹਿਰ ਵਿੱਚ ਦੀ, ਉਥੇ ਬਹੁਤ ਟਾਈਮ ਖੜਨਾ ਪੈਂਦਾ।
ਬੰਦ ਹੀ ਰਹਿੰਦਾ।
ਬੰਦ ਪਿਆ ਦਰਵਾਜ਼ਾ।
ਕੋਟਕਪੂਰੇ ਸਬਜ਼ੀ ਵਾਲੇ ਮਾਡਰਨ ਹੋ ਗਏ ਰੇਹੜੀਆਂ ਤੇ।
ਜਾਂ ਚੋਰ ਵਾਲੇ ਮੋਹ ਹੋ ਗਏ ਵੀ ਇਹ ਤੋਂ ਵੀ ਡਰ ਆ ਕੋਈ ਹਨਾ।
ਹਮ, ਓਏ ਆਂਡੇ ਵਾਲਿਆਂ ਨੂੰ ਦੇਖ ਕੇ ਨਹੀਂ ਲਾਦੇ।
ਆਹੋ ਉਹ।
ਮੈਂ ਚੱਲ ਉਹਨਾਂ ਦਾ ਫਾਰਮ ਸੀ, ਮਗਰ ਲੱਗਿਆ ਵਾ ਸੀ ਕੈਮਰਾ।
ਆਂਡੇ ਰੇਹੜੀ ਦੇਖ ਕੇ ਨਹੀਂ ਲਾਦੇ ਹੁਣ।
ਬੰਦੇ ਕਿੱਧਰ ਗਏ ਆਪਣੇ?
ਚੱਕ ਵੀ ਨੌਜਵਾਨ ਡਿਮਾਂਡ ਤੇ ਆ ਗਿਆ ਚਾਹ ਦਾ ਲੰਗਰ।
ਡੱਚ ਫੜਾ ਹੋਈ ਖਾਲੀ ਜਗ੍ਹਾ ਇਹ ਉੱਤਰਨਾ ਪਊ।
ਹੁਣ ਛਕਾਂਗੇ ਚਾਹ। ਉਹ ਨੀਲੇ, ਓਏ ਬਾਈ ਸਪੈਸ਼ਲ ਕਹਿੰਦਾ ਗਰਮੀ ਤੋਂ ਪਕੌੜੇ ਛਕਾਓ।
ਲਿਆਓ ਲਿਆਓ। ਪਕੌੜੇ ਚਾਹ
ਢਿੱਲਾ ਬੈਠਾ।
ਗੋਪੀ ਗਿਆ ਬੈਕ ਨਾ ਕਰ ਦੇਵੇ।
ਐਸੀ ਚਲਾ ਲੈ ਇੱਥੇ ਫੜ ਲਓ।
ਜਿਹੜਾ ਲਾਉਣਾ ਇਹਨਾਂ ਨਾਲ ਹਨਾ।
ਲਾੜੀਆਂ ਫੌਜਾਂ ਨਾਲ ਮੁੜੀਆਂ ਆਉਂਦੀਆਂ।
ਹਾਂ ਨੀਲੇ ਸੁੱਖੇ ਡੱਕ ਕੇ ਆਨੇ ਨੀਲੇ ਪੁੱਠੇ ਹੋਇਆ ਕਰਨੇ ਹਰ ਵਕਤ।
ਆ ਦੋ ਲਈ ਮੈਨੂੰ ਤਾਂ ਕਹਿਣਾ ਯਾਰ ਲਾ ਜਾਂਦੀ ਲਾਲ ਚੰਬੀ।
ਹਾਂ।
ਕਾਨਫਰੰਸਾਂ ਪਹਿਲੇ ਤਾਂ ਨਹੀਂ ਹੁੰਦੀਆਂ ਇੱਥੇ ਵੀ।
ਹਾਂ,
ਪਹਿਲੇ ਦੂਜੇ ਦਿਨ ਬਸ
ਪਹੁੰਚ ਗਿਆ ਮੈਂ ਮੁਕਤਸਰ ਗੁਰਦੁਆਰਾ। ਨੈਵੀਗੇਟਰ ਤੇ ਪਤਾ ਪਤਾ ਨਹੀਂ ਗੁਰਦੁਆਰਾ ਕਿੱਧਰ ਆ। ਚਲਾ ਦੱਸਦਾ ਹੀ ਹੈ ਨਾ।
ਜਿਹਦੇ ਲੁਧਿਆਣੇ ਆਪਾਂ ਰਾਹ ਭੁੱਲੇ, ਉਹਦੇ ਚਹਿਲ ਹੈ ਹੀ ਨਹੀਂ ਸੀ ਵਿੱਚ ਹਨਾ। ਉਹਦੀ ਚਹਿਲ ਨੂੰ ਮਿਸ ਕੀਤਾ ਨਾ ਆਪਾਂ।
ਹਾਂ, ਪਹੁੰਚ ਗਈ ਸੰਗਤ ਆਪਣੀ, ਗੱਡੀਆਂ ਲਾਤੀਆਂ। ਬੱਲਰ ਮਾਰ ਮੂਲ ਮੱਥਾ ਟੇਕਦੇ ਪਹਿਲਾਂ। ਗੁਰਦੁਆਰਾ ਸ੍ਰੀ ਮੁਕਤਸਰ ਸਾਹਿਬ।
ਬਈ ਇੱਕ ਫੋਟੋ ਖਿੱਚਾਂਗੇ।
ਹਾਂਜੀ ਵੀਰ, ਖਿੱਚ ਦਿੰਦੇ ਆ। ਬੰਦੇ ਵੀ ਆ ਗਏ ਆਪਣੇ। ਆਪਾਂ ਇਸ ਗੁਰਦੁਆਰੇ ਸਾਹਿਬ ਆਏ ਪਹਿਲੀ ਵਾਰ ਆਏ ਯਾਰ। ਤਲਾਬ ਵੀ ਬਹੁਤ ਵੱਡਾ ਆ। ਉਹ ਗਿਆ ਨੀ ਉੱਥੇ?
ਹੈ?
ਉਹ ਗਿਆ ਕਿਤੇ?
ਮੈਂ ਆਇਆ ਬਹੁਤ ਵਾਰੀ।
ਇੱਧਰ ਹੈਗਾ ਤੰਬੂ ਸਾਹਿਬ ਮਾ ਗੁਰਦੁਆਰਾ ਮਾਤਾ ਭਾਗ ਕੌਰ ਜੀ ਦਾ। ਆ ਆਪਣੇ ਬੰਦੇ। ਗੁਰਦੁਆਰਾ ਟੁੱਟੀ ਗੰਢੀ ਸਾਹਿਬ। ਆਹ ਡਾਇਰੈਕਸ਼ਨ ਤੋਂ ਬਾਹਰ ਹੋ ਗਏ।
ਨਗਰ ਕੀਰਤਨ ਹੀ ਜਾਂਦੇ ਹਨਾ।
ਹਾਂ, ਕੋਈ ਨਾ ਯਾਰ।
ਹੂੰ, ਬੁੱਢਾ ਘਰ ਨਾਲ ਖੁੰਡਾ ਲਈ ਜਾਂਦਾ ਬਾਬਾ।
ਉਹ ਵੇਖਣਾ ਦੇ ਨਹੀਂ ਇਹਨਾਂ ਨੂੰ।
ਹਾਂਜੀ, ਆਪਾਂ ਹੁਣ ਮੱਥਾ ਟੇਕ ਕੇ ਸਾਰੇ ਜਗ੍ਹਾ ਆਪਾਂ ਆ ਗਏ ਮੇਲੇ 'ਚ। ਹੁਣ ਆਪਾਂ ਘੁੰਮਦੇ ਹਾਂ ਮੇਲਾ ਇੱਦੂਗਾ।
ਇਹ ਜਾਵੇ ਨਾ ਜਾਵੇ ਕੋਈ ਨਹੀਂ, ਕਹਿੰਦਾ ਮੈਂ ਜਾਂਦਾ ਰਹੂੰਗਾ ਇਹਨਾਂ ਦੀ ਗੱਲ।
ਇਹ ਤਕਰੀਬਨ ਬਾਜ਼ਾਰ 'ਚ ਹੀ ਆ ਮੇਲਾ ਸਾਰਾ। ਹਾਂ ਨੀ, ਸਾਰਾ ਸ਼ਹਿਰ 'ਚ ਹੀ ਆ ਮੇਲਾ। ਇਹ ਚੱਲਦਾ ਵੀ ਕਹਿੰਦੇ ਕਾਫੀ ਦਿਨ ਆ। ਹਾਲੇ ਸਦਿਆਂ ਦਾ ਕਰਕੇ ਇੰਨਾ ਭਰਿਆ ਨੀਗਾ। ਬਾਕੀ ਦਿਨ ਅੱਜ ਤੀਜਾ ਹੈਗਾ, ਸੋਲਾਂ ਤਰੀਕ ਆ ਅੱਜ। ਨਿੱਕੀਆਂ ਨਿੱਕੀਆਂ ਦੁਕਾਨਾਂ ਜੀਆਂ ਹਨਾ। ਇਹ ਉਹ ਇਹੋ ਜਿਹੀ ਭੀੜ 'ਚ ਸੀਗੀ ਉੱਥੇ ਗੱਡੀ।
ਕਿਹੜੀ ਗੱਡੀ?
ਜਿੱਥੇ ਬੁੱਢੇ ਨੇ ਜਾੜੀ ਨੱਪੀ ਆ। ਅਈ ਪੈਰ ਤੇ ਗੱਡੀ ਚੜਾ ਕੇ ਉੱਤੋਂ ਜਾੜੀ ਨੱਪੀ ਉਹਨੂੰ।
ਅੱਛਾ, ਮਕਸਦ ਦੀ ਗੱਲ ਆ ਉਹ।
ਹਾਂ, ਮੁਕਤਸਰ ਦੀ ਗੱਲ ਆ ਇੱਥੋਂ ਦੀ।
ਚਾਹੁੰਦਾ ਵੀ ਹੋਰ ਸੀ।
ਬਹੁਤ ਸੋਹਣੀ ਕਲਾਕਾਰੀ ਕੀਤੀ ਹੈ।
भाई हेलो भाई, ओ भाई हेलो, ऐसे नहीं भाई, गिर जाएगा ऊपर से, छूट जाएगा वो यार,
ਆਹ ਟੂਲਾਂ ਦੀਆਂ ਸ਼ੋਪਾਂ। ਇੱਕ ਮੁਕਤਸਰ ਮੇਲੇ ਖਾਸੀਅਤ ਆ, ਲੀੜੇ ਹੀ ਲੀੜੇ ਆ ਇੱਥੇ। ਆਹ ਲੀੜੇ ਦੀ ਦੁਕਾਨ ਆ। ਜੇ ਦਸ ਦੁਕਾਨਾਂ ਮਗਰ ਛੇ ਦੁਕਾਨਾਂ ਲੀੜੇ ਦੀਆਂ ਦੁਕਾਨਾਂ ਹੀ ਆ। ਦੇਖੀ ਕਿਹਨ ਨੋਟ ਕਰੀ ਗੱਲ, ਇਹ ਕੱਲੇ ਲੀੜੇ ਦੀਆਂ ਦੁਕਾਨਾਂ ਦੇਖ। ਇਹ ਬਾਈ ਪ੍ਰੀਤ ਵਾਲੇ ਲਾਈ ਖੜੇ ਆ ਮੇਲੇ ਤੇ। ਆਪਣੇ ਬੰਦੇ ਦਾ ਹਾਲੈਂਡ ਵਾਲੀ ਆ, ਪ੍ਰੀਤ ਵਾਲੇ ਕਿੱਥੇ ਝਾਕਦੇ ਆ। ਆ ਆ ਗਿਆ ਟਰਾਲਾ ਬਾਈ ਜੈਲਦਾਰ ਹੁਣਾਂ ਦਾ, ਪੀਡੀਓ ਵਾਲਾ ਟਰਾਲਾ ਇਹ। ਇਹ ਬਾਈ ਕਰਾਉਂਦੇ ਆ ਸਿਰਾ ਟਰਾਲੇ ਦਾ।
ਉਹੀ ਉਹਨੇ।
ਹਾਂ ਹਾਂ, ਆਪਣੇ ਟਰਾਲੇ ਤੇ ਲਵਾਇਆ ਵਾ, ਬਹੁਤ ਵਧੀਆ ਚੀਜ਼ ਆ ਇਹ ਪੀਡੀਓ। ਪੀਡੀਓ ਗੇਅਰ ਲਾ ਕੇ ਭਾਵੇਂ ਦੀ ਟਰੈਕਟਰ ਦਾ ਬੈਕ ਗੇਅਰ ਪਾ ਦੇ, ਰੁਕਦਾ ਨਹੀਂ। ਇਹ ਬਾਈ ਡਬਲ ਟਾਇਰ ਬਣਾਇਆ, ਮਗਰ ਟਾਇਰ ਚੱਕਦੇ ਕੀਤੇ ਵੇ ਆ।
ਬਈ ਇਹਦਾ ਵੇਟ ਕਿੰਨਾ ਹੋਊ ਸਾਰਾ? ਹਾਂ, ਹੁਣ ਟਾਇਰ ਚੱਕਿਆ ਤਾਂ ਸਹੀ ਵਰਕ ਕਰਦੀ ਹੈ ਨਾ, ਪਹਿਲਾਂ ਟਾਇਰ ਆ ਬਦਲਦੇ ਲੱਗੀ ਜਾਂਦੇ।
ਇਹਦੀ ਧੱਕ ਬਾਈ ਹੁਣ ਪੂਰੇ ਪੰਜਾਬ 'ਚ ਹਾਲੈਂਡ ਹਾਲੈਂਡ ਹੋਈ ਪਈ ਆ। ਇਹ ਆ ਹਾਲੈਂਡ ਮਸ਼ੀਨ, ਪ੍ਰਾਈਜ਼ ਹੀ ਬਹੁਤ ਜ਼ਿਆਦੇ ਆ। ਬਹੁਤ ਹੈ ਹਾਲੈਂਡ ਦੀ ਫੀਲਿੰਗ ਲੈਂਦਾ ਇੱਕ ਸੌ ਪੰਜ ਵਾਲੇ ਦੀ। ਚੱਲ ਦਈਏ ਸਾਈ। ਇਹ ਆ ਚੜੋਲਾ ਚੜਾਲਾ, ਇਹ ਤਾਂ ਸਾਰਾ ਕੁ ਅੰਦਰ ਮਿਲ। ਪਿਛਲੀ ਵਾਰ ਵੀ ਆਏ ਸੀ, ਉਦੋਂ ਪਾਣੀ ਨਾਲ ਭਰਿਆ ਪਿਆ ਸੀ, ਐਤਕੀ ਵੀ। ਸੰਗਤ ਨੂੰ ਭੁੱਖ ਲੱਗਿਆ ਜੀ।
ਸੜਕ ਦੇ ਲੰਗਰ ਛਕਾਉਂਦੇ ਫਿਰਦੇ ਆ ਸੰਗਤਾਂ ਨੂੰ। ਹੁਣ ਆਪਾਂ ਅੱਗੇ ਜਾਵਾਂਗੇ ਘੋੜੀਆਂ ਵਾਲੇ ਮੇਲੇ 'ਚ। ਉਹ ਅਗਲੀ ਵੀਡੀਓ ਵਿੱਚ ਤੁਹਾਨੂੰ ਆਪਾਂ ਤਾਂ ਦਿਖਾਵਾਂਗੇ ਸਾਰਾ ਘੋੜੀਆਂ ਦਾ ਮੇਲਾ ਜੋ ਕੁਛ ਹੁੰਦਾ, ਸਾਰੇ ਜਾਨਵਰ। ਅੱਗੇ ਦੇਖਦੇ ਰਹੋ ਆਪਣੇ ਵੀਡੀਓ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਵੱਧ ਤੋਂ ਵੱਧ ਕਰੋ ਜੀ।